ਲੈ ਵੀ ਮਿੱਤਰੋ, ਆ ਮੁੰਡਿਆਂ ਨੂੰ ਆਪਾਂ ਸਵਾਲ ਪੁੱਛਦੇ ਆ। ਮੈਨੂੰ ਤਾਂ ਵੈਸੇ ਪਤਾ ਊਂ, ਮੈਨੂੰ ਕਿਹੜਾ ਵੈਸੇ ਊਂ ਪਤਾ, ਮੈਨੂੰ ਵੀ ਕਿਸੇ ਤੋਂ ਪਤਾ ਲੱਗਿਆ ਸੀਗਾ। ਆਪਾਂ ਇਹਨਾਂ ਨੂੰ ਸਵਾਲ ਪਾਉਣੇ ਆਗੇ। ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਲੈ ਮਿੱਤਰ, ਲੈ ਵੀ ਸੇਵਕ ਬੁੱਝ, ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਹਰ ਇੱਕ ਘਰ ਦੇ ਵਿੱਚ ਆ। ਪਹਿਲਾਂ ਟੋਟਲੀ ਹਰ ਇੱਕ ਘਰ ਦੇ ਵਿੱਚ ਹੁੰਦੀ ਸੀ, ਹੁਣ ਕਈ ਘਰਾਂ ਦੇ ਵਿੱਚ ਨਹੀਂ ਹੁੰਦੀ।
ਵਿਆਹ ਤੋਂ ਬਾਅਦ, ਵਿਆਹ ਦੇ ਬਾਅਦ
ਵੈਸੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਇਹ। ਤੁਹਾਨੂੰ ਦੱਸਦੇ ਆ, ਤੁਸੀਂ ਦੱਸੋ।
ਵਿਆਹ ਤੋਂ ਬਾਅਦ, ਵਿਆਹ ਤੋਂ ਬਾਅਦ।
ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਕੋਈ ਗਲਤ ਸਵਾਲ ਨਹੀਂ ਹੈਗਾ, ਇਹ ਸਹੀ ਸਵਾਲ ਆ। ਹੁਣ ਵੀ ਅੱਜ ਵੀ ਪਿੰਡਾਂ ਦੇ ਵਿੱਚ ਹਰ ਇੱਕ ਤਕਰੀਬਨ ਘਰਾਂ ਦੇ ਵਿੱਚ ਹੁੰਦਾ ਹੀ ਆ। ਲੈ ਵੀ ਸਵਾਲ ਦਾ ਜਵਾਬ ਦਿਓ ਤੁਸੀਂ।
ਬਹੂ ਬਹੂ
ਹੈਂ?
ਬਹੂ।
ਬਹੂ ਨਹੀਂ।
ਹੋਰ
ਮਾਂ ਜੰਮੀ ਨੀ ਪੁੱਤ ਕੋਠੇ ਤੇ।
ਪੁੱਤ ਕੋਠੇ ਤੇ।
ਵਿਆਹ ਹੋਇਆ ਨੀ ਪਹਿਲਾਂ ਅੱਡ।
ਇਹ ਬੰਦਿਆਂ ਚੋਂ ਕੁਛ ਨਹੀਂ, ਬੰਦਿਆਂ ਚੋਂ ਕੁਛ ਨਹੀਂ, ਇਹ ਵੀ ਤੁਹਾਨੂੰ ਦੱਸਤਾ।
ਕੁੜੀਆਂ ਚੋਂ ਆ, ਕੁੜੀਆਂ ਚ।
ਨਾ, ਕੁੜੀਆਂ ਚੋਂ ਆ। ਇਨਸਾਨਾਂ ਦੇ ਵਿੱਚ ਤਾਂ ਹੈ ਹੀ ਨਹੀਂ ਇਹ।
ਹੁਣ ਜਾਨਵਰਾਂ ਚ ਹੀ ਲੈ ਲਈਏ।
ਨਾ, ਜਾਨਵਰਾਂ ਤੇ ਵੀ ਨਹੀਂ ਹੈਗਾ। ਘਰ 'ਚ ਹੀ ਆ। ਹੁਣ ਘਰ 'ਚ ਜਾਨਵਰ ਤਾਂ ਹਰੇਕ ਕੋਈ ਰੱਖਦਾ ਨਹੀਂ ਹੈਗਾ।
ਜਾਨਵਰਾਂ ਚ।
ਹਾਂ, ਜਾਨਵਰਾਂ 'ਚੋਂ ਨਹੀਂ ਹੈਗਾ।
ਇਹ ਠੀਕ ਆ। ਹੋਰ ਕੀ ਚੋਂ?
ਹਾਂ ਅਭਿਸ਼ੇਕ, ਦੱਸ।
ਪਤਾ ਨੀ ਯਾਰ।
ਲਾਓ ਦਿਮਾਗ, ਬਾਹਲਾ ਸੌਖਾ ਤਾਂ, ਇੰਨੇ ਸਵਾਲ ਪਏ ਨੇ, ਇਹ ਬੁਝਾਰਤ ਤਾਂ ਇੰਨੀ ਪਈ ਹੈ।
ਮੈਂ ਉਹੀ ਕਹਿਣਾ, ਮੇਰੇ ਯਾਦ ਆ ਨੀ ਰਹੀ ਦਿਮਾਗ ਚ ਕੀ
ਹੈਂ?
ਮਾਂ ਜੰਮੀ ਨੀ ਪੁੱਤ ਕੋਠੇ ਤੇ।
ਆਈ ਸੀ
ਕੋਠੇ ਤੇ ਕਿਵੇਂ ਚੜ੍ਹਦੀ?
ਇਹ ਕੋਠੇ ਤੇ ਕਿਵੇਂ ਚੜ੍ਹਦੀ ਜਦੋਂ ਮਾਂ ਨੀ, ਉਹ ਮਾਂ ਜੰਮੀ ਨੀ ਪੁੱਤ।
ਦਿਮਾਗ ਤਾਂ ਲਾਓ ਮਾੜਾ ਜਿਹਾ, ਕੁਛ ਆਨਸਰ ਤਾਂ ਦਿਓ। ਤੁਸੀਂ ਤਾਂ ਉੱਤਰ ਵੀ ਨਹੀਂ ਦਿੱਤਾ ਕੋਈ।
ਮੈਂ ਦੱਸੀ ਤਾਂ ਜਾ ਰਿਹਾ।
ਬੁੱਝਦਾ ਸੀ ਕੁਛ। ਮਾਂ ਜੰਮੀ ਨਹੀਂ ਪੁੱਤ ਕੋਠੇ ਤੇ।
ਕੋਠੇ ਤੇ।
ਤਾਰਾਂ ਜਿਹੜੀਆਂ ਬੰਨ੍ਹਦੇ ਹੁੰਦੇ ਆ।
ਨਾ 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 ਨਾ।
ਪੌੜੀਆਂ।
ਪੌੜੀਆਂ ਵੀ ਨਹੀਂ ਹੈਗੀਆਂ।
ਹੋਰ ਕੀ ਹੋ ਗਿਆ?
ਪੌੜੀਆਂ ਕਿੱਥੋਂ ਜਾ।
ਅਮ, ਉਹ
ਇਹ ਜ਼ਰੂਰੀ ਨਹੀਂ ਵੀ ਹਰ ਕੋਠੇ ਤੇ ਪਈ ਹੋਵੇ ਕੋਈ ਚੀਜ਼।
ਤਾਰੇ।
ਨਾ।
ਸੂਰਜ।
ਨਹੀਂ ਨਹੀਂ ਨਹੀਂ, ਸੂਰਜ, ਇਹ ਮੈਂ ਹਰ ਇੱਕ ਘਰ ਦੇ ਵਿੱਚ ਗੱਲ ਕਰੀ ਹੈ।
ਹਰ ਇੱਕ ਘਰ ਚ।
ਹਾਂ, ਵੀ ਹਰ ਇੱਕ ਘਰ ਦੇ ਵਿੱਚ ਹੁੰਦੀ ਹੈ ਇਹ ਚੀਜ਼।
ਕੀ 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 ਹੋਊ?
ਦੱਸ ਸੇਵਕ।
ਪਤਾ ਨੀ ਯਾਰ ਕੀ ਹੈ।
ਹੈਂ?
ਪਤਾ ਨੀ।
ਦੱਸ ਦੇ ਚਾਚਾ।
ਲੈ ਮਿੱਤਰੋ, ਇਹਨਾਂ ਨੂੰ ਨਹੀਂ ਪਤਾ ਵੈਸੇ। ਚਲੋ ਆਪਾਂ ਇਹਦਾ ਵੀ ਜਵਾਬ ਅਗਲੀ ਵੀਡੀਓ 'ਚ ਤੁਹਾਨੂੰ ਦੇਵਾਂਗੇ। ਜੇ ਤੁਹਾਨੂੰ ਪਤਾ, ਕਮੈਂਟਾਂ ਦੇ ਵਿੱਚ ਤੁਸੀਂ ਇਹਦਾ ਜਵਾਬ ਦੇ ਸਕਦੇ ਹੋ। ਮਾਂ ਜੰਮੀ ਨਹੀਂ ਪੁੱਤ ਕੋਠੇ ਤੇ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।
ਸਬਸਕ੍ਰਾਈਬ ਵੀ।